ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ। ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਅੱਜ ਦੀ ਵੀਡੀਓ ਹੈਗੀ ਆਪਣੀ ਰਸੋਈ ਦੇ ਰਿਲੇਟਡ, ਹਨਾ। ਰਸੋਈ 'ਚ ਆਪਣੇ ਲਸਣ ਹੁੰਦਾ ਪਿਆ। ਲਸਣ ਨਾ ਜੇ ਆਪਾਂ ਸਾਲ ਭਰ ਲਈ ਸਟੋਰ ਕਰਕੇ ਕਿਵੇਂ ਰੱਖੀਏ, ਹਨਾ, ਕਿਉਂਕਿ ਕਈ ਵਾਰ ਤਾਂ ਲਸਣ ਖਰਾਬ ਹੋ ਜਾਂਦਾ। ਉਹ ਕਿਹੜੀਆਂ ਗਲਤੀਆਂ ਹੁੰਦੀਆਂ ਜਿਨ੍ਹਾਂ ਨਾਲ ਲਸਣ ਖਰਾਬ ਹੋ ਜਾਂਦਾ? ਆਪਾਂ ਸਾਲ ਭਰ ਲਈ ਸਟੋਰ ਕਰਕੇ ਰੱਖਣਾ ਹੁੰਦਾ, ਇੱਕ ਤਾਂ ਮਹਿੰਗਾ ਬਹੁਤ ਮਿਲਦਾ। ਹਰ ਇੱਕ ਸਬਜ਼ੀ ਇਹਦੇ ਬਗੈਰ ਟੇਸਟੀ ਨਹੀਂ ਬਣਦੀ। ਲਸਣ ਬਹੁਤ ਜ਼ਿਆਦਾ ਜ਼ਰੂਰੀ ਹੈ, ਇਹਦੇ ਬਹੁਤ ਜ਼ਿਆਦਾ ਫਾਇਦੇ ਆਪਣੇ ਸਰੀਰ 'ਚ, ਖੂਨ ਦੀ ਮਾਤਰਾ ਬਿਲਕੁਲ ਸਹੀ ਰੱਖਦਾ, ਹਨਾ। ਤੇ ਗਰਮੀਆਂ 'ਚ ਗਰਮ ਹੁੰਦਾ, ਆਪਾਂ ਫਿਰ ਸਟੋਰ ਕਰਕੇ ਰੱਖ ਦਿੰਦੇ ਆ। ਕਈ ਤਾਂ ਗਰਮੀਆਂ 'ਚ ਬਹੁਤ ਜ਼ਿਆਦਾ ਲਸਣ ਪਾਉਂਦੇ ਆ, ਅਸੀਂ ਵੀ ਪਾਉਂਦੇ ਆ, ਪਰ ਸਰਦੀਆਂ 'ਚ ਪਾਉਣੇ ਪਾਉਣਾ, ਅਸੀਂ ਗਰਮੀਆਂ 'ਚ ਵੀ ਸਬਜ਼ੀ ਵਿੱਚ ਲਸਣ ਪਾਉਂਦੇ ਆ। ਤੇ ਕਈ ਲੋਕੀ ਗਰਮੀਆਂ ਵਿੱਚ ਲਸਣ ਨਹੀਂ ਪਾਉਂਦੇ, ਸਟੋਰ ਕਰਕੇ ਰੱਖ ਲੈਂਦੇ ਸਰਦੀਆਂ ਵਾਸਤੇ, ਕਿਉਂਕਿ ਸਰਦੀਆਂ 'ਚ ਸਾਗ 'ਚ ਹਰ ਇੱਕ ਚੀਜ਼ 'ਚ ਲਸਣ ਬਹੁਤ ਜ਼ਿਆਦਾ ਪੈਂਦਾ, ਹਨਾ, ਤਾਂ ਸਬਜ਼ੀ ਟੇਸਟੀ ਬਣਦੀ ਆ। ਉਹ ਸਟੋਰ ਜਦੋਂ ਕਰਦੇ ਆ, ਉਹ ਖਰਾਬ ਹੋ ਜਾਂਦੀ ਜਦੋਂ ਸਾਲ ਨੂੰ ਕੱਢਦੇ ਆ ਆਪਾਂ ਠੰਡ ਸਰਦੀਆਂ ਵਿੱਚ, ਹਨਾ। ਆਪਾਂ ਨੂੰ ਤਰੀਕਾ ਦੱਸਦੇ ਕਿਹੜੇ ਤਰੀਕੇ ਨਾਲ ਸਟੋਰ ਕਰਕੇ ਰੱਖੀਏ ਜਿਹਦੇ ਨਾਲ ਲਸਣ ਨਾ ਖਰਾਬ ਹੋਵੇ। ਆ ਜਾਓ। ਹਾਂਜੀ, ਆਹ ਆਪਣੇ ਕੋਲ ਲਸਣ ਆ। ਤੁਸੀਂ ਕਹੋਗੇ ਇੰਨਾ ਕੁ ਲਸਣ? ਇਹ ਲਸਣ ਸਾਡੇ ਕੋਲ ਪਿਛਲੇ ਸਾਲ ਦਾ ਹੀ ਸੀਗਾ, ਹੁਣ ਇੰਨਾ ਕੁ ਬਚਿਆ। ਨਵਾਂ ਲਸਣ ਹਲੇ ਆਪਾਂ ਪੱਟਿਆ ਨਹੀਂ, ਉਹ ਆਪਾਂ ਤੁਹਾਨੂੰ ਦਿਖਾਵਾਂਗੇ ਉਹਨੂੰ ਆਪਾਂ ਕਿਵੇਂ ਸਟੋਰ ਕਰਕੇ ਰੱਖਦੇ ਆ ਤਾਂ ਜੋ ਸਾਲ ਭਰ ਆਪਾਂ ਖਾ ਸਕੀਏ ਇਹਨੂੰ, ਠੀਕ ਆ ਕਿ ਨਹੀਂ? ਜਿਹੜਾ ਆਹ ਲਸਣ ਆ ਆਪਣੇ ਕੋਲ ਪਿਛਲੇ ਸਾਲ ਦਾ ਹੀ ਪਿਆ, ਦੇਖ ਲਾ ਬਿਲਕੁਲ ਨਹੀਂ ਖਰਾਬ ਹੋਇਆ। ਤਰੀਕਾ ਆਪਾਂ ਤੁਹਾਨੂੰ ਦੱਸਦੇ ਆ ਕਿਹੜਾ ਤਰੀਕਾ ਜਿਹਦੇ ਨਾਲ ਲਸਣ ਖਰਾਬ ਨਹੀਂ ਹੁੰਦਾ। ਇੱਕ ਤਾਂ ਆਪਣੇ ਕੋਲ ਇਹ ਆ ਵੀ ਜਿਹੜਾ ਲਸਣ ਹੁੰਦਾ ਉਹ ਆਪਾਂ ਧੁੱਪ 'ਚ ਨਹੀਂ ਰੱਖਣਾ, ਉਹਨੂੰ ਚਾਨਣ ਨਹੀਂ ਪੈਣਾ ਚਾਹੀਦਾ, ਛਾਂ ਪੈਣੀ ਚਾਹੀਦੀ ਆ, ਹਨਾ, ਹਨੇਰਾ ਹੋਣਾ ਚਾਹੀਦਾ, ਉਹ 'ਚ ਲਸਣ ਖਰਾਬ ਨਹੀਂ ਹੁੰਦਾ। ਦੂਜਾ ਹਵਾ ਲੱਗਣੀ ਚਾਹੀਦੀ, ਰਾਈਟ।
ਹਵਾ ਲੱਗਣੀ ਚਾਹੀਦੀ ਹੈ।
ਤੇ ਜਾਣੀ ਕਿ ਚਾਨਣ ਨਹੀਂ ਪੈਣਾ ਚਾਹੀਦਾ। ਤੇ ਉਹਦੇ ਲਈ ਆਪਾਂ ਕੀ ਕਰਨਾ, ਲਿਫਾਫਾ ਲੈਣਾ ਹੈ ਲਸਣ ਨੂੰ ਸਟੋਰ ਕਰਨ ਲਈ। ਇਹਨੂੰ ਇੱਕ ਲੈ ਲਿਆ ਲਿਫਾਫਾ, ਇਹਦੇ 'ਚ ਆਪਾਂ ਸਾਰਾ ਲਸਣ ਪਾ ਦੇਣਾ ਜੇ ਸਟੋਰ ਕਰਕੇ ਰੱਖਣਾ ਨਾ। ਲਿਫਾਫਾ ਜੇ ਪਤਲਾ ਹੈ ਤੁਸੀਂ ਡਬਲ ਕਰ ਸਕਦੇ, ਮੋਟਾ ਹੈ ਫਿਰ ਤਾਂ ਸਿੰਗਲ ਹੀ ਲੋਟ ਆ। ਤੇ ਇਹਨੂੰ ਫਿਰ ਬੰਦ, ਇੱਦਾਂ ਬੰਦ ਕਰ ਦੇਣਾ, ਠੀਕ ਆ। ਡਬਲ ਲਿਫਾਫੇ ਦੇ ਵਿੱਚ ਪਾ ਕੇ ਤੁਸੀਂ ਭਾਵੇਂ ਕਿਚਨ ਵਿੱਚ ਹੀ ਰੱਖ ਦਿਓ ਤੇ ਤੁਹਾਡਾ ਜਿਹੜਾ ਲਸਣ ਆ ਬਿਲਕੁਲ ਵੀ ਖਰਾਬ ਨਹੀਂ ਹੋਣਾਗਾ। ਬਸ ਉੱਤੋਂ ਬੰਦ ਹੈ, 'ਚ ਹਨੇਰਾ ਪੈਣਾ ਏ ਤੇ ਲਸਣ ਬਿਲਕੁਲ ਨਹੀਂ ਖਰਾਬ ਹੋਣਾ। ਆਪਾਂ ਜਦੋਂ ਕਈ ਵਾਰ ਕੰਮ ਕਰਦੇ ਹਾਂ ਰਸੋਈ ਵਿੱਚ, ਕਿਚਨ ਵਿੱਚ ਹੱਥ ਮਾਰਦੇ ਰਹਿੰਦੇ ਹਾਂ ਤੇ ਲਸਣ ਬਿਲਕੁਲ ਖਰਾਬ ਨਹੀਂ ਹੁੰਦਾ। ਦੇਖਦੇ ਰਹਿੰਦੇ ਹਾਂ, ਮਾੜਾ ਮੋਟਾ ਦੇਖ ਲਿਆ, ਨਹੀਂ ਖਰਾਬ ਹੁੰਦਾ ਤੇ ਮਾੜੀ ਮੋਟੀ ਹਵਾ ਲਵਾ ਲਈਏ, ਹਨਾ, ਤੇ ਬਸ ਇਹਨੂੰ ਇੱਦਾਂ ਰੱਖਣਾ ਤੇ ਜਾਣੀ ਕਿ ਲਸਣ ਆਪਣਾ ਖਰਾਬ ਨਹੀਂ ਹੁੰਦਾ। ਇਹ ਬਹੁਤ ਵਧੀਆ ਤਰੀਕਾ ਏ ਲਸਣ ਸਟੋਰ ਕਰਕੇ ਰੱਖਣ ਦਾ, ਜਿਹੜਾ ਹੁੰਦਾ ਆਪਾਂ ਸਰਦੀਆਂ ਵਾਸਤੇ, ਹਨਾ। ਜਿਹੜਾ ਹੁਣ ਅਸੀਂ ਪੱਟਾਂਗੇ ਉਹ ਤੁਹਾਨੂੰ ਦਿਖਾਵਾਂਗੇ ਅਸੀਂ ਇੰਨਾ ਲਸਣ ਜਿਹੜਾ ਹੁੰਦਾ ਸਾਡੇ ਅਸੀਂ ਕਿਵੇਂ ਸਟੋਰ ਕਰਦੇ ਹਾਂ, ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ। ਤੁਸੀਂ ਇਸ ਤਰ੍ਹਾਂ ਲਸਣ ਨੂੰ ਸਟੋਰ ਕਰਕੇ ਰੱਖ ਸਕਦੇ ਹੋ ਗੰਢੀ ਵਾਲੀ, ਜੇ ਤੁਸੀਂ ਬਾਜ਼ਾਰੋਂ ਵੀ ਲੈਂਦੇ ਆ ਤੇ ਜੇ ਤੁਹਾਡਾ ਘਰ ਦਾ ਲਸਣ ਵੀ ਆ। ਹਾਂਜੀ, ਇਸ ਤਰੀਕੇ ਨਾਲ ਤੁਸੀਂ ਨਾ ਲਿਫਾਫੇ ਦੇ ਵਿੱਚ ਪਾ ਕੇ ਕਾਲਾ ਲਿਫਾਫਾ ਲੈਣਾ, ਉਹਦੇ ਵਿੱਚ ਤਾਂ ਨਾ ਤਾਂ ਚਾਨਣ ਪੈਂਦਾ ਹੈ, ਹਨੇਰ ਪੈਂਦਾ ਹੈ, ਤੇ ਉਹਦੇ ਵਿੱਚ ਤੁਸੀਂ ਲਸਣ ਸਟੋਰ ਕਰਕੇ ਰੱਖ ਸਕਦੇ ਜੇ ਤੁਸੀਂ ਬਾਜ਼ਾਰੋਂ ਲਸਣ ਲੈਂਦੇ ਆ। ਜੇ ਤੁਸੀਂ ਘਰ ਦਾ ਲਸਣ ਹੁੰਦਾ ਆਪਣਾ, ਉਹਨਾਂ ਤੇ ਟਾਹਣੀਆਂ ਲੱਗੀਆਂ ਹੁੰਦੀਆਂ, ਉਹ ਤੁਹਾਨੂੰ ਦਿਖਾਵਾਂਗੇ ਆਪਾਂ ਕਿਵੇਂ ਸਟੋਰ ਕਰਦੇ ਆ। ਜੇ ਤੁਸੀਂ ਬਾਜ਼ਾਰੋਂ ਲਸਣ ਲੈਂਦੇ ਆ, ਤੁਸੀਂ ਇਸ ਤਰ੍ਹਾਂ ਲਿਫਾਫੇ ਦੇ ਵਿੱਚ ਮੋਟਾ ਕਾਲਾ ਲਿਫਾਫਾ ਲੈਣਾ, ਉਹ 'ਚ ਸਟੋਰ ਕਰਕੇ ਰੱਖ ਸਕਦੇ ਹੋ। ਕਿਚਨ ਦੇ ਵਿੱਚ ਹੀ ਰੱਖ ਲਓ, ਹਨੇਰਾ ਪਊਗਾ ਲਿਫਾਫੇ ਵਿੱਚ ਵੀ, ਚਾਨਣ ਨਹੀਂ ਪੈਂਦਾ। ਤੇ ਆਪਣਾ ਜਦੋਂ ਕਿਤੇ ਕੰਮ ਕਰਦੇ, ਸਫਾਈ ਕਰਦੇ, ਹੱਥ ਪੱਲਾ ਮਾਰਦੇ ਨੇ, ਆਪਾਂ ਲਸਣ ਵੇਖਦੇ ਰਹਿੰਦੇ ਆ। ਕਈ ਵਾਰ ਆਪਾਂ ਬੋਰੀ 'ਚ ਪਾ ਕੇ ਰੱਖ ਦਿੰਦੇ ਹਾਂ, ਉਹ 'ਚ ਹਵਾ ਨਹੀਂ ਲੱਗਦੀ ਗੀ ਤੇ ਉਹਦੇ ਨਾਲ ਲਸਣ ਜਮਾਂ ਹੀ ਖਰਾਬ ਹੋ ਜਾਂਦਾ ਹੈ।
ਤੇ ਹਨੇਰ ਤਾਂ ਪੈਣਾ ਹੀ ਪੈਣਾ ਤੇ ਹਵਾ ਬਿਲਕੁਲ ਨਹੀਂ ਲੱਗਦੀ, ਲਸਣ ਖਰਾਬ ਹੋ ਜਾਂਦਾ। ਇਹ ਲਿਫਾਫੇ ਵਿੱਚ ਮਾੜਾ ਜਿਹਾ ਚਾਨਣ ਰੱਖਣ, ਯਾਨੀ ਕਿ ਹਵਾ ਪੈਣ ਜੋਗਾ ਥਾਂ ਰੱਖਣਾ ਹੈ ਤੇ ਬਸ ਵੀ ਬਾਕੀ ਹਨੇਰ ਰੱਖਣਾ ਹੈ ਤੇ ਆਪਣਾ ਲਸਣ ਬਿਲਕੁਲ ਨਹੀਂ ਖਰਾਬ ਹੋਊਗਾ। ਉਮੀਦ ਕਰਦੇ ਤੁਹਾਨੂੰ ਮੇਰਾ ਆਈਡੀਆ ਵਧੀਆ ਲੱਗਿਆ ਹੋਊਗਾ। ਜੇ ਆਈਡੀਆ ਵਧੀਆ ਲੱਗਿਆ, ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਵਲੌਗ ਦੇ ਵਿੱਚ। Bye bye.